Punjab ਦੀ ਧਰਤੀ ਦੇ ਉੱਤੇ ਜਿੱਥੇ ਮਨੁੱਖੀ ਅਧਿਕਾਰਾਂ ਦੇ ਉੱਤੇ ਵੱਡੀਆਂ ਉਦਾਹਰਨਾਂ ਨੇ, ਮਨੁੱਖੀ ਅਧਿਕਾਰਾਂ ਦਾ ਵੱਡੀ ਪੱਧਰ ਤੇ ਉਲੰਘਣ ਹੋ ਰਿਹਾ ਹੈ। ਜਿਹੜਾ ਬਲਡੋਜ਼ਰ ਕਲਚਰ ਹੈ, ਨਸ਼ਿਆਂ ਦੇ ਨਾਂ ਦੇ ਉੱਤੇ ਗਰੀਬ ਘਰਾਂ ਦੇ, ਹੋ ਸਕਦਾ ਉਹ ਥੋੜ੍ਹਾ ਬਹੁਤਾ ਨਸ਼ੇ ਦੇ ਵੇਚਦੇ ਵੀ ਹੋਣ, ਖਾਂਦੇ ਤਾਂ ਜ਼ਰੂਰ ਨੇ, ਤੇ ਉਹਨਾਂ ਦੇ ਘਰ ਢਾਹ ਕੇ ਡਰਾਮਾ ਕੀਤਾ ਜਾ ਰਿਹਾ ਕਿ ਅਸੀਂ ਨਸ਼ੇ ਦੀ ਰੀੜ੍ਹ ਦੀ ਹੱਡੀ ਤੋੜ ਰਹੇ ਹਾਂ। ਇਹਦੇ ਵਿੱਚ ਦੋ ਕੰਮ ਜ਼ਰੂਰ ਹੋ ਰਿਹਾ ਹੈ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਵੀ ਪੈ ਰਿਹਾ ਹੈ ਤੇ ਨਸ਼ੇ ਦੇ ਵੱਡੇ ਵਪਾਰੀਆਂ ਨੂੰ ਬਚਾਇਆ ਵੀ ਜਾ ਰਿਹਾ ਹੈ। ਹਾਂਜੀ, ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਵੇਦਨਸ਼ੀਲ ਮੁੱਦਾ ਕਿ ਅੱਜ Punjab ਦੀ ਧਰਤੀ ਦੇ ਉੱਤੇ ਜਿੱਥੇ ਮਨੁੱਖੀ ਅਧਿਕਾਰਾਂ ਦੇ ਉੱਤੇ ਵੱਡੀਆਂ ਉਦਾਹਰਨਾਂ ਨੇ ਕਿ ਇਹਦੇ ਉੱਤੇ ਵੱਖ-ਵੱਖ ਸਮੇਂ ਆਵਾਜ਼ ਉੱਠੀ ਹੈ, ਅੱਜ ਉਸ ਧਰਤੀ ਦੇ ਉੱਤੇ ਮਨੁੱਖੀ ਅਧਿਕਾਰਾਂ ਦਾ ਵੱਡੀ ਪੱਧਰ ਤੇ ਉਲੰਘਣ ਹੋ ਰਿਹਾ ਹੈ ਤੇ ਜਾਂ Punjab ਦੇ ਵਿੱਚ ਜਿਹੜਾ ਬਲਡੋਜ਼ਰ ਕਲਚਰ ਹੈ, ਨਸ਼ਿਆਂ ਦੇ ਨਾਂ ਦੇ ਉੱਤੇ ਗਰੀਬ ਘਰਾਂ ਦੇ, ਹੋ ਸਕਦਾ ਉਹ ਥੋੜ੍ਹਾ ਬਹੁਤਾ ਨਸ਼ੇ ਦੇ ਵੇਚਦੇ ਵੀ ਹੋਣ, ਖਾਂਦੇ ਤਾਂ ਜ਼ਰੂਰ ਨੇ, ਤੇ ਉਹਨਾਂ ਦੇ ਘਰ ਢਾਹ ਕੇ ਡਰਾਮਾ ਕੀਤਾ ਜਾ ਰਿਹਾ ਕਿ ਅਸੀਂ ਨਸ਼ੇ ਦੀ ਰੀੜ੍ਹ ਦੀ ਹੱਡੀ ਤੋੜ ਰਹੇ ਹਾਂ। ਲੇਕਿਨ ਇਹਦੇ ਵਿੱਚ ਦੋ ਕੰਮ ਜ਼ਰੂਰ ਹੋ ਰਹੇ ਹੈ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਵੀ ਪੈ ਰਿਹਾ ਹੈ ਤੇ ਨਸ਼ੇ ਦੇ ਵੱਡੇ ਵਪਾਰੀਆਂ ਨੂੰ ਬਚਾਇਆ ਵੀ ਜਾ ਰਿਹਾ ਹੈ, ਕਿਉਂਕਿ ਇਸ ਰੌਲੇ ਦੇ ਵਿੱਚ ਉਹਨਾਂ ਤੱਕ ਕਿਸੇ ਦੀ ਨਿਗਾਹ ਨਹੀਂ ਜਾਏਗੀ। ਤੇ ਜਿੰਨਾ ਅਸੀਂ ਵੇਖਿਆ ਨੇੜਿਓਂ ਜਾ ਕੇ, ਤਾਂ ਬਿਲਕੁਲ ਜਿਹੜੇ ਬੇਸਿਕ ਸਹੂਲਤਾਂ ਜਿਹੜੀਆਂ ਮਨੁੱਖ ਨੂੰ ਜਿਉਣ ਲਈ ਚਾਹੀਦੀਆਂ ਨੇ, ਉਹਨਾਂ ਤੋਂ ਵਾਂਝੇ ਲੋਕ ਜਿਹੜੇ ਝੁੱਗੀ ਝੂਪੜੀ ਦੇ ਵਿੱਚ ਰਹਿੰਦੇ ਨੇ ਜਾਂ ਛੋਟਾ ਮੋਟਾ ਘਰ ਬਣਾ ਲਿਆ, ਉਹਨਾਂ ਦੇ ਉੱਤੇ ਪਿਛਲੇ ਦਿਨਾਂ 'ਚ ਜਿਹੜਾ ਇਹ ਹਮਲੇ ਹੋਏ ਨੇ, ਤੇ ਇਸ ਮੁੱਦੇ ਦੇ ਉੱਤੇ ਅੱਜ ਅਸੀਂ ਸਾਰੇ ਚਰਚਾ ਕਰਨ ਲਈ ਇਕੱਠੇ ਹੋਏ ਹਾਂ।
ਤੇ ਮੈਂ ਸਭ ਤੋਂ ਉਮੀਦ ਕਰਦਾ ਕਿ ਆਓ ਆਪਾਂ ਇਸ ਮੁੱਦੇ ਦੇ ਉੱਤੇ ਨਿੱਠ ਕੇ ਚਰਚਾ ਕਰੀਏ ਔਰ ਇਹਦੇ ਉੱਤੇ ਕੀ ਹੋਣਾ ਚਾਹੀਦਾ ਅੱਗੇ, ਤਾਂ ਸਾਨੂੰ ਇਹ ਇੱਕ ਆਵਾਜ਼ ਬਣ ਕੇ ਅੱਗੇ ਚੱਲਣਾ ਚਾਹੀਦਾ। ਤੇ ਹੁਣ ਮੈਂ ਹੋਰ ਸਮਾਂ ਨਾ ਲੈਂਦਾ ਹੋਇਆ, ਮੈਂ ਸਭ ਤੋਂ ਪਹਿਲਾਂ ਸਾਡੇ ਵਿਚਕਾਰ ਦਰਸ਼ਨ ਸਿੰਘ ਜੀ ਧਨੇਠਾ ਬੈਠੇ ਨੇ ਤੇ ਉਹਨਾਂ ਤੋਂ ਇੱਕ ਗੀਤ ਸੁਣਨਾ ਤੇ ਆ ਜਾਓ।
ਗੀਤ ਕੋਈ ਪੁਰਾਣਾ ਥੋੜ੍ਹੀ ਹੁੰਦਾ।